ਗਾਇਸ, ਤੁਹਾਡਾ ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ।
ਹਾਂਜੀ, ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਆਪਾਂ ਆਏ ਸੀ ਪੱਠਿਆਂ ਨੂੰ ਨਾਲੇ ਖੇਤ ਗੇੜਾ ਮਾਰਨ। ਲਾਈਟ ਚੱਲੀ ਜਾਂਦੀ ਆ ਤੇ ਆਪਾਂ 26 ਤਾਂ ਨਹੀਂ, ਅੱਜ 10 ਤਰੀਕ, ਅੱਜ ਵੱਢ ਦੇਣਾ ਸੀਗਾ ਤੇ ਮੀਂਹ ਪੈ ਗਿਆ ਵਾਹਵਾ। ਮੀਂਹ ਨਾਲ ਜਾਣੀ ਕਿ ਵਾਹਣ ਫੇਰ ਗਿੱਲੇ ਜੇ ਹੋ ਗਏ, ਕਿਉਂਕਿ ਇੱਕੋਂ ਝੋਨਾ ਕੁਛ ਥਾਵਾਂ ਦੱਗੀਆਂ ਡਿੱਗ ਪਈਆਂ। ਆਹ ਤਾਂ ਹਜੇ 5 ਕਿੱਲੇ ਟੇਢੇ ਟੂਡੇ ਜਿਹੇ ਹੋਏ ਆ, ਡਿੱਗੇ ਨਹੀਂਗੇ। ਤੇ ਦੇਖੋ, ਕਿਉਂਕਿ ਇਹਨੂੰ ਡੋਡੀ ਜਿਹੀ ਤਾਂ ਬਹੁਤ ਪਈ ਵੀ ਆ। ਆਹ ਦੇਖੋ ਥੱਲਿਓਂ ਵੀ, ਆਹ ਤਾਂ ਕਿਉਂਕਿ ਹਜੇ ਸੋਟੀ ਖੁੱਭਦੀ ਆ। ਤੇ ਇਹ ਤਾਂ ਹਜੇ 5 ਕਿੱਲੇ ਆਏ ਆ। ਆਹ ਕਿਆਰੇ ਜਿਹੇ ਜੀ ਆ ਮੁੱਢੋਂ ਉੱਥੋਂ ਚੱਲ ਦਰਖਤਾਂ ਦਾ ਕਰਕੇ ਛਾਵੇਂ ਜਿਹੇ ਆਏ ਟੇਢੇ ਟੂਡੇ ਜਿਹੇ ਹੋਏ ਆ। ਤੇ ਆਪਣਾ ਉਹ ਖੇਤ ਵੱਧ ਡਿੱਗਿਆ, ਆਪਣੇ ਇਹਨਾਂ ਵਾਲਾ ਵੀ ਵਿੱਚੋਂ ਵਿੱਚੋਂ ਆਈਂ ਆ, ਆਪਣੇ ਦੂਜੇ ਬੰਦੇ ਵਾਲਾ ਵੀ। ਤੇ ਕਿਉਂਕਿ ਆਹ ਦੋ ਕਿਆਰੇ ਜੇ ਤਾਂ ਛੇਤੀ ਹੀ ਵੱਤ ਆ ਜਾਂਦੇ ਆ ਮੂਹਰਲੇ 1.5-2 ਕਿੱਲੇ ਤਾਂ, ਕਿਉਂਕਿ ਇਹਨਾਂ ਨੂੰ ਤਾਂ ਬਾਅਦ ਚ ਜਿਵੇਂ ਸਾਰੇ ਨੂੰ ਪਾਣੀ ਲਾ ਕੇ ਇਹਨਾਂ ਨੂੰ ਦੁਬਾਰਾ ਬਾਅਦ ਚ ਲਾਇਆ ਸੀ ਪਾਣੀ। ਪਹਿਲਾਂ ਨਾਲ ਇਕੱਠਾ ਲਾਤਾ ਸੀ, ਬਾਅਦ ਚ ਇਹ 2 ਕਿੱਲੇ ਭਰਤੇ ਸੀ। ਕਿਉਂਕਿ ਇਹ ਰੇਤਾ ਜਿਹਾ ਵੱਧਦਾ, ਛੇਤੀ ਵੱਤ ਆ ਜਾਂਦਾ। ਜਿਵੇਂ ਹੁਣ ਆਹ ਦੇ ਆਹ ਦੱਗੀ ਜੀ ਐਂ ਡਿੱਗੀ ਵੀ ਆ, ਐਂ ਦੱਗੀਆਂ ਜਿਹੀਆਂ ਆ। ਤੇ ਹਜੇ ਕਿਉਂਕਿ ਇੱਥੇ ਹਵਾ ਵੀ ਨਹੀਂ ਪੈਣੀ। ਤੇ ਬਾਹਰ ਅੱਜ 10 ਹੋ ਗਈ, ਨਹੀਂ 10 ਨੂੰ ਕਿਹਾ ਵਿਆ ਸੀ ਵੀ 10 ਨੂੰ ਵੱਢਣਾ। ਤੇ ਹੁਣ 3-4 ਦਿਨ, 14, 15, 14 ਤਰੀਕ ਤਾਈਂ ਵੱਢਾਂਗੇ। ਜਿਵੇਂ ਹੁਣ ਦੇ ਵਿੱਚ ਵਿੱਚ ਐਂ ਡੋਡੀ ਹੈ ਵੀ ਨਹੀਂ ਤੇ ਵਿੱਚ ਵਿੱਚ ਫੁੱਲ ਹੀ ਆ। ਆਹ ਦੇਖੋ, ਐਂ ਜਿਵੇਂ ਕਿਸੇ ਕਿਸੇ ਥਾਂ ਤੇ ਹੈ ਵੀ ਹੈ ਨਹੀਂ। ਹੁਣ ਦੇਖੋ ਮੁੰਜਰਾਂ ਤਾਂ ਦਾਣੇ ਤਾਂ ਸਾਰੇ ਪੱਕੇ ਵੇ ਇਹਨਾਂ 'ਚ ਕੋਈ। ਇਹ ਆਪਣਾ 1 ਤਰੀਕ ਦਾ ਲੱਗਿਆ ਵਿਆ, 1 ਜੁਲਾਈ ਦਾ। 1 ਜੁਲਾਈ ਤੋਂ ਆਪਾਂ 6-7 ਜੁਲਾਈ ਤਾਈਂ ਇਹ ਸਾਰਾ ਲੱਗ ਗਿਆ ਸੀ ਆਪਣਾ 26। ਇੱਕ ਹੀ 6-7 ਦਿਨ ਗੇਤਾ ਲਾਤਾ ਸੀ, ਹਫ਼ਤਾ ਹੀ। ਅੱਗੇ ਆਪਾਂ 7-8 ਤਰੀਕ ਤੋਂ ਸ਼ੁਰੂ ਕਰਦੇ ਹੁੰਦੇ ਆ। ਇਹ ਆਈਂ ਆ ਬਸ ਥੋੜ੍ਹਾ ਥੋੜ੍ਹਾ ਐਂ ਟੇਢਾ ਜਿਹਾ ਹੋਇਆ ਵਿਆ ਸਾਰਾ ਸਿਰੇ ਤਾਈਂ ਹੀ। ਤੇ ਦੇਖੋ, ਦਾਣੇ ਤਾਂ ਪੱਕੇ ਵੇ ਆ। ਤੇ ਐਂ ਆ ਦੇ ਐਂ ਡੋਡੀ ਜਿਹੀ ਪਈ ਵੀ ਆ। ਵਿੱਚ ਵਿੱਚ ਹੈ ਵੀ ਹੈ ਨਹੀਂ, ਵਿੱਚ ਵਿੱਚ ਹੈ ਵੀ ਹੈ। ਜਿਵੇਂ ਹੁਣ ਆਹ ਮੁੰਜਰਾਂ ਸਾਫ਼ ਆ, ਆਹ ਸਾਫ਼ ਆ, ਐਂ ਵਿੱਚ ਇਹਨੂੰ ਹੈਗੀ ਆ। ਐਂ ਤਾਂ ਹਜੇ ਮੀਂਹ ਜੇ ਨਾਲ, ਹਵਾ ਜੀ ਨਾਲ ਝੜ ਵੀ ਬਹੁਤ ਗਈ। ਆਹ ਦੇ ਹੁਣ ਆਹ ਵੀਰ ਆਹ ਦੇ, ਨਹੀਂ ਤਾਂ ਬਹੁਤ ਸੀਗੀ। ਤੇ ਤਿੰਨਾਂ ਚੌਂ ਦਿਨਾਂ ਤਾਈਂ ਆਜੂ ਬੱਤ। ਬਸ ਤਾਂ ਵੱਢਾਂਗੇ ਆਪਾਂ ਇਹ 14 ਤਰੀਕ ਨੂੰ ਹੁਣ ਵੱਢ ਦਾਂਗੇ, ਨਹੀਂ 10 ਨੂੰ ਵੱਢਣਾ ਸੀ, ਅੱਜ 10 ਆ। ਆਹ ਆਪਣਾ ਦੂਜਾ ਖੇਤ ਆ। ਆਹ ਲਾਈਨ ਤਾਂ ਘੱਟ ਆਏ, ਜਿਵੇਂ ਉਹ ਦੂਜੀ ਲਾਈਨ ਆ, ਉਹ ਵੱਧ ਡਿੱਗੀ ਵੀ ਆ। ਗੇੜਾ ਇਹਦਾ ਵੀ ਐਂ ਖਾਧਾ ਪਿਆ ਆਹ ਦੇ, ਤੇ ਸੂਆ ਵੀ ਮਰ ਗਿਆ ਜਮਾਂ, ਪਾਣੀ ਬੰਦ ਹੋ ਗਿਆ ਸੂਏ ਚੋਂ ਵੀ। ਬਹੁਤ ਬੰਦੀ ਚ ਆ ਹੁਣ ਸੂਆ ਤਾਂ ਸੁੱਕ ਗਿਆ ਜਮਾਂ। ਬਾ ਹੁਣ ਇਹਨੇ ਵੀ ਪੱਕਾ ਹੋਣ ਲੱਗ ਜਾਣਾ। ਬਹੁਤ ਦਰਖਤਾਂ ਦਾ ਇੱਥੇ ਵੀ ਨੁਕਸਾਨ ਹੋਣਾ ਹੁਣ, ਆਹ ਨਾਲੋਂ ਨਾਲੋਂ ਪੱਟੇ ਜਾਣੇ ਆ ਸਾਰੇ, ਕਿਉਂਕਿ ਹੁਣ ਇਹਨੇ ਪੱਕਾ ਹੋਣ ਲੱਗਣਾ। ਆਹ ਆਪਾਂ ਤਰਵੈਣੀ ਲਾਈ ਸੀ, ਵਧੀਆ ਚੱਲ ਪਈ ਤਰਵੈਣੀ ਵੀ। ਆਹ ਤਰਵੈਣੀ, ਪਿੱਪਲ ਵੀ, ਬੋਹੜ ਵੀ ਵਧੀਆ ਚੱਲ ਪਿਆ। ਉਹਦੇ ਨਿੰਮਾਂ ਵੀ ਥੱਲੇ, ਉਹ ਦੇਖੋ, ਨਿੰਮਾਂ ਵੀ ਦੋ ਵਧੀਆ ਵਿੱਚ ਚੱਲ ਪਈਆਂ ਤੇ ਬਹੁਤ ਵਧੀਆ ਚੱਲੇ ਆ ਹਾਲੇ ਬੋਹੜ ਵੀ, ਪਿੱਪਲ ਵੀ। ਤੇ ਦੇਖੋ ਗਿੱਦੜ ਪੀੜ੍ਹੀ ਵੀ ਕਿੰਨੀ ਖੜ੍ਹੀ ਆ। ਗਿੱਦੜ ਪੀੜ੍ਹੀ ਦੇਖੋ, ਗਿੱਦੜ ਪੀੜ੍ਹੀ, ਗਿੱਦੜ ਪੀੜ੍ਹੀ ਹੋਈ ਆ। ਤੇ ਆਹ ਦੇ ਆਏਂ ਇਹ ਸਾਵੇਂ ਛਾਵਿਓਂ ਵੱਧ ਡਿੱਗਿਆ ਇਹ, ਜਿਵੇਂ ਇੱਧਰੋਂ ਨਾਲ ਆ ਉਹਦੇ ਉਹ ਲਾਈਨ ਥੋੜ੍ਹੀ ਜਿਹੀ ਵੱਧ ਡਿੱਗੀ ਵੀ ਆ। ਗੋਲੀ ਇਹ ਚ ਸਾਰੇ ਚ ਹੀ ਆ, ਕਿਉਂਕਿ ਮੀਂਹ ਚ ਨਸਾਰੇ ਚ ਆ ਗਿਆ ਸੀ। ਆਹ ਦੇ ਸਾਵੇਂ ਛਾਵੇਂ ਜਿਵੇਂ ਆਹ ਲਾਈਨ ਵੱਧ ਡਿੱਗ ਪਈ ਐ। ਆਹ ਦੇ ਇਹ ਖੇਤ ਆਏਂ ਆ, ਥੱਲਿਓਂ ਹਜੇ ਗਿੱਲਾ ਹੈਗਾ। ਆਹ ਦੇ ਹਜੇ ਸੋਟੀ ਫੁੱਲ ਖੁੱਬਦੀ ਆ। ਤੇ ਆਹ ਦੇ ਇਹ ਲਾਈਨ ਆਏਂ ਗੇੜੇ ਜੇ ਖਾਧੇ, ਛਾਵੇਂ ਛਾਵੇਂ ਵੱਧ ਆਏਂ ਗੇੜੇ ਜੇ ਖਾਧੇ ਵੇ ਆ। ਆਹ ਦੇਖੋ, ਆਹ ਲਾਈਨ ਠੀਕ ਆ ਇੱਧਰਲੀ, ਗੋਲੀ ਇਹ ਚ ਫੁੱਲ ਹੀ ਆ, ਕਿਉਂਕਿ ਜਿੱਦੇ ਮੀਂਹ ਪਿਆ ਉਹਦੇ 3 ਦਿਨ ਹੋ ਗਏ ਸੀ ਪਾਣੀ ਬੰਦ ਕੀਤੇ ਨੂੰ ਚਾਰ, ਤੇ ਅੱਜ ਹਫ਼ਤੇ ਵਾਂਗੂ ਤੁੱਤ ਹੀ ਹੋ ਗਿਆ, ਕਿਉਂਕਿ ਰਵੇਸਲੇ ਜੇ ਵਾਹਣ ਆ, ਹਫ਼ਤੇ ਜੇ ਵਿੱਚ ਵਿੱਚ ਬੱਤ ਆ ਜਾਂਦੇ ਆ। ਯਾਨੀ ਕਿ ਹੁਣ ਇਹ 13-14 ਤਰੀਕ ਤਾਈਂ, ਨਹੀਂ ਅੱਜ ਵੱਢਣਾ ਸੀ। ਆਹ ਦੇ ਇਹ ਲਾਈਨ ਦਾ ਸਾਰੀ ਦਾ ਹੀ ਇੱਧਰਲੇ 4 ਕਿੱਲਿਆਂ ਦਾ ਖਾਧਾ ਹੋਇਆ ਗੇੜਾ ਜਿਹਾ। ਆਹ ਠੀਕ ਆ ਇੱਧਰਲੀ, ਆਹ 3 ਕਿੱਲਿਆਂ ਵਾਲੀ ਲਾਈਨ। ਤੇ ਆਹ ਦੇ ਡੋਡੀ ਇਹ 'ਚ ਵੀ ਹੈਗੀ ਆ। ਅਸੀਂ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਨ ਲੱਗੇ ਆਂ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।